Let's consider some polynomials. ਕੁਝ ਐਗਜ਼ਾਮਪਲਸ ਦੇਖਦੇ ਹਾਂ। First two x, second x square plus two x, third ਹੈ three x square plus five x plus seven। ਚੌਥੀ ਐਗਜ਼ਾਮਪਲ ਹੈ ਆਪਣੇ ਕੋਲ x cube plus four x square plus seven x minus two। ਪਿਛਲੇ ਲੈਕਚਰ ਵਿੱਚ ਆਪਾਂ ਇਸ ਬਾਰੇ ਕੁਝ ਚੀਜ਼ਾਂ ਸਮਝੀਆਂ ਸੀ ਕਿ ਜਿਹੜਾ ਪਹਿਲੀ ਐਗਜ਼ਾਮਪਲ ਹੈ, ਇਸ ਵਿੱਚ ਕਿੰਨੇ ਟਰਮਸ ਨੇ ਆਪਣੇ ਕੋਲ? ਇਹਦੇ ਵਿੱਚ ਇੱਕ ਟਰਮ ਹੈ, ਇਸ ਲਈ ਇਹਨੂੰ ਆਪਾਂ ਮੋਨੋਮੀਅਲ ਕਹਿ ਦਿੰਨੇ ਹਾਂ। ਸੈਕੰਡ ਐਗਜ਼ਾਮਪਲ ਵਿੱਚ ਦੋ ਟਰਮਸ ਨੇ, x square and two x, ਇਸ ਲਈ ਇਸ ਨੂੰ ਆਪਾਂ ਬਾਇਨੋਮੀਅਲ ਕਹਿ ਦਿੰਨੇ ਹਾਂ। ਥਰਡ ਵਿੱਚ ਤਿੰਨ ਟਰਮਸ ਨੇ, three x square, five x ਤੇ ਸੱਤ ਹੈ, ਇਸ ਲਈ ਇਸ ਨੂੰ ਆਪਾਂ ਟ੍ਰਾਈਨੋਮੀਅਲ ਕਹਿ ਦਿੰਨੇ ਹਾਂ। ਫੋਰਥ ਐਗਜ਼ਾਮਪਲ ਵਿੱਚ ਚਾਰ ਟਰਮਸ ਨੇ, x, x cube, four x square, seven x and two, ਇਸ ਲਈ ਇਸ ਨੂੰ ਆਪਾਂ simply as a polynomial refer ਕਰਦੇ ਹਾਂ। ਸਟੈਂਡਰਡ ਮੈਥਮੈਟਿਕਸ ਵਿੱਚ ਤਿੰਨ ਟਰਮਸ ਤੋਂ ਵੱਧ ਜਿਹੜੇ ਵੀ ਪੋਲੀਨੋਮੀਅਲਸ ਹੁੰਦੇ ਨੇ, ਜਨਰਲੀ ਆਪਾਂ ਉਹਨਾਂ ਦੇ ਨਾਮ ਨਹੀਂ ਯੂਜ਼ ਕਰਦੇ। ਮੋਸਟ ਕਾਮਨਲੀ ਆਪਾਂ ਫਰਸਟ, ਸੈਕਿੰਡ ਐਂਡ ਥਰਡ ਜਿਹੜੀਆਂ ਐਗਜ਼ਾਮਪਲਸ ਨੇ, ਜਿਨ੍ਹਾਂ ਵਿੱਚ ਇੱਕ, ਦੋ ਤੇ ਤਿੰਨ ਟਰਮਸ ਨੇ, ਉਹਨਾਂ ਦੇ ਸਪੈਸ਼ਲਾਈਜ਼ਡ ਨਾਮ ਹੀ ਯੂਜ਼ ਕਰਦੇ ਹਾਂ। ਵੈਸੇ ਇਹ ਸਾਰੇ ਵੀ ਪੋਲੀਨੋਮੀਅਲ ਫੈਮਿਲੀ ਨੂੰ ਹੀ ਬਿਲੋਂਗ ਕਰਦੇ ਨੇ। ਇਹ ਆਪਾਂ ਆਪਾਂ ਪਿਛਲੇ ਲੈਕਚਰ ਵਿੱਚ ਚੰਗੀ ਤਰ੍ਹਾਂ ਸਮਝਿਆ ਸੀ। ਹੁਣ ਇਹਨਾਂ ਐਗਜ਼ਾਮਪਲਸ ਵਿੱਚ ਆਪਾਂ ਕੁਝ ਚੀਜ਼ਾਂ ਨੂੰ ਹੋਰ ਡੀਪਲੀ ਸਮਝਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਹਿਲੀ ਐਗਜ਼ਾਮਪਲ ਹੀ ਚੁੱਕਦੇ ਹਾਂ, ਜਿਹੜੀ ਹੈ two x। ਇੱਕ ਪੋਲੀਨੋਮੀਅਲ ਹੈ, ਇਹਦੇ ਵਿੱਚ ਇੱਕ ਟਰਮ ਹੈ, ਇਸ ਲਈ ਇਹ ਮੋਨੋਮੀਅਲ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੇਰੀਏਬਲ ਹੈ, ਇਸ ਵੇਰੀਏਬਲ ਦੀ ਪਾਵਰ ਕੀ ਹੈ? ਇੱਕ। ਪਰ ਵੇਰੀਏਬਲ ਦੇ ਨਾਲ ਇੱਕ ਕਨਸਟੈਂਟ ਨੰਬਰ ਹੈ ਜਿਹੜਾ ਮਲਟੀਪਲਾਈ ਹੋ ਰਿਹਾ ਹੈ। ਇਹ ਜਿਹੜਾ ਕਨਸਟੈਂਟ ਹੈ, ਇਸ ਨੂੰ ਆਪਾਂ ਕਹਿੰਦੇ ਆ ਕੋਐਫੀਸ਼ੀਐਂਟ। ਪੋਲੀਨੋਮੀਅਲਸ ਵਿੱਚ ਕੀ ਹੁੰਦਾ ਹੈ? ਵੇਰੀਏਬਲਸ ਇਨਵੋਲਵ ਹੁੰਦੇ ਨੇ, ਵੇਰੀਏਬਲਸ ਦੀ ਕੁਛ ਨਾ ਕੁਛ ਪਾਵਰ ਹੁੰਦੀ ਹੈ। ਹਰ ਟਰਮ ਵਿੱਚ ਵੇਰੀਏਬਲ ਹੈ, ਉਸ ਦੀ ਪਾਵਰ ਜਿਹੜੀ ਹੈ ਉਹ ਅਲੱਗ ਹੋ ਸਕਦੀ ਹੈ। ਉਹਨਾਂ ਵੇਰੀਏਬਲਸ ਦੇ ਨਾਲ ਇੱਕ ਕਨਸਟੈਂਟ ਨੰਬਰ ਜਿਹੜਾ ਹੈ ਉਹ ਮਲਟੀਪਲਾਈ ਹੋ ਰਿਹਾ ਹੁੰਦਾ ਹੈ। ਜਿਹੜੇ ਉਹ ਜਿਹੜੇ ਉਹ ਕਨਸਟੈਂਟ ਨੰਬਰਸ ਹੁੰਦੇ ਨੇ, ਉਹਨਾਂ ਨੂੰ ਆਪਾਂ ਕੋਐਫੀਸ਼ੀਐਂਟਸ ਕਹਿੰਦੇ ਹਾਂ। ਆਪਾਂ ਇਸ ਨੂੰ ਹੋਰ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਸੋ ਸੈਕਿੰਡ ਨੰਬਰ ਤੇ ਆਪਣੇ ਕੋਲ ਪੋਲੀਨੋਮੀਅਲ ਹੈ x square plus two x।
ਇਸ ਵਿੱਚ ਆਪਣੇ ਕੋਲ ਦੋ ਟਰਮਸ ਨੇ, ਇੱਕ x square ਹੈ, ਇੱਕ ਇੱਕ ਟੂ x ਹੈ। ਪਹਿਲੀ ਟਰਮ ਵਿੱਚ ਜਿਹੜਾ ਵੇਰੀਏਬਲ ਹੈ, ਉਸ ਦੀ ਪਾਵਰ ਆਪਣੇ ਕੋਲ ਕਿੰਨੀ ਹੈ? ਟੂ। ਸੈਕੰਡ ਜਿਹੜਾ ਟਰਮ ਹੈ, ਉਸ ਦੇ ਵਿੱਚ ਜਿਹੜਾ ਵੇਰੀਏਬਲ x ਹੈ, ਉਸ ਦੀ ਪਾਵਰ ਆਪਣੇ ਕੋਲ ਕਿੰਨੀ ਹੈ? ਵਨ। ਜਿਹੜਾ ਫਰਸਟ ਜਿਹੜਾ ਇੱਥੇ x ਦੀ ਪਾਵਰ ਵਨ ਹੈ, ਜਿਹੜੀ ਸੈਕੰਡ ਟਰਮ ਹੈ, ਇਸ ਦੇ ਨਾਲ ਇੱਕ ਨੰਬਰ ਮਲਟੀਪਲਾਈ ਹੋ ਰਿਹਾ ਹੈ, ਉਹ ਹੈ ਟੂ। ਇਸ ਲਈ ਇਸ ਲਈ ਇਸ ਨੂੰ ਆਪਾਂ ਕਹਿੰਦੇ ਆ ਕੋਐਫੀਸ਼ੀਐਂਟ ਆਫ x। X the coefficient ਇਸ ਪੋਲੀਨੋਮੀਅਲ ਵਿੱਚ ਕਿੰਨਾ ਹੈ? ਟੂ। ਹੁਣ x square ਦਾ ਕੋਐਫੀਸ਼ੀਐਂਟ ਕਿੰਨਾ ਹੈ? ਜਦੋਂ ਵੀ ਕੋਈ ਵੇਰੀਏਬਲ ਹੋਵੇ ਜਿਸ ਦੇ ਨਾਲ ਕੋਈ ਨੰਬਰ ਤੁਹਾਨੂੰ ਦਿਖਦਾ ਨਾ ਨਜ਼ਰ ਆਵੇ, ਇਸ ਦਾ ਮਤਲਬ ਇਹ ਹੈ ਕਿ ਬਾਈ ਡਿਫਾਲਟ ਉੱਥੇ ਵਨ ਮਲਟੀਪਲਾਈ ਹੋ ਰਿਹਾ ਹੈ ਉਸ ਨਾਲ। ਵਨ ਕਿਸੇ ਵੀ ਨੰਬਰ ਦੇ ਨਾਲ ਮਲਟੀਪਲਾਈ ਹੋਵੇ, ਆਪਾਂ ਨੂੰ ਉਹ ਨੰਬਰ ਹੀ ਮਿਲਦਾ ਹੈ। ਸੋ one multiply by two is two, one multiply by five is five, one multiply by ten to the power ten is ten to the power ten. Similarly, ਜਦੋਂ ਵਨ ਜਿਹੜਾ ਹੈ x square ਦੇ ਨਾਲ ਮਲਟੀਪਲਾਈ ਹੋ ਰਿਹਾ ਹੈ, x square ਹੀ ਦੇਗਾ। ਇਸ ਲਈ ਜਿਹੜੇ ਵੀ ਪੋਲੀਨੋਮੀਅਲਸ ਆਪਣੇ ਕੋਲ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਸਿਰਫ ਆਪਾਂ ਨੂੰ ਵੇਰੀਏਬਲਸ ਤੇ ਉਹਨਾਂ ਦੇ ਨਾਲ ਪਾਵਰ ਜਿਹੜੇ ਨੇ ਉਹ ਦਿੱਤੇ ਜਾਣ, ਨਾਲ ਕੋਈ ਵੀ ਨੰਬਰ ਆਪਾਂ ਨੂੰ ਐਕਸਪਲਿਸਿਟਲੀ ਨਾ ਦਿਖੇ ਅਲੱਗ, ਇਹਦਾ ਮਤਲਬ ਇਹ ਹੈ ਕਿ ਉਹਦਾ ਕੋਐਫੀਸ਼ੀਐਂਟ ਕੀ ਹੈ? ਵਨ। ਸੋ ਇਸ ਐਗਜ਼ਾਮਪਲ ਵਿੱਚ ਆਪਣੇ ਕੋਲ ਕੋਐਫੀਸ਼ੀਐਂਟ ਆਫ x square ਕਿੰਨਾ ਆ ਜਾਏਗਾ? ਵਨ। ਇਸੇ ਤਰੀਕੇ ਨਾਲ ਆਪਾਂ ਹੁਣ ਥਰਡ ਐਗਜ਼ਾਮਪਲ ਨੂੰ ਦੇਖਦੇ ਹਾਂ, ਜਿਹੜੀ ਹੈ three x square plus five x plus seven। ਇਸ ਵਿੱਚ ਕੋਐਫੀਸ਼ੀਐਂਟ ਆਫ x square ਕਿੰਨਾ ਆ ਜਾਏਗਾ? ਆਪਾਂ ਦੇਖਦੇ ਹਾਂ ਕਿ x square ਦੇ ਨਾਲ ਕਿਹੜਾ ਨੰਬਰ ਮਲਟੀਪਲਾਈ ਹੋ ਰਿਹਾ ਹੈ? three। So coefficient of x square is three. Coefficient, ਹੁਣ ਸੈਕਿੰਡ ਟਰਮ ਵਿੱਚ ਕੋਐਫੀਸ਼ੀਐਂਟ ਆਫ x ਕਿੰਨਾ ਹੈ? ਇੱਥੇ x ਹੈ, ਇਸ ਲਈ x ਦੇ ਨਾਲ ਕਿਹੜਾ ਨੰਬਰ ਮਲਟੀਪਲਾਈ ਹੋ ਰਿਹਾ ਹੈ? five। So coefficient of x is five। ਫਿਰ ਇਹਦੇ ਵਿੱਚ ਤਿੰਨ ਟਰਮਸ ਨੇ, ਫਰਸਟ, ਸੈਕਿੰਡ, ਥਰਡ। ਪਹਿਲੀ ਟਰਮ ਹੈ three x square, second term ਹੈ five x ਤੇ ਥਰਡ ਟਰਮ ਹੈ ਸੈਵਨ। ਸੈਵਨ ਇੱਕ ਕਾਂਸਟੈਂਟ ਹੈ ਆਪਣੇ ਆਪ ਵਿੱਚ। ਪੋਲੀਨੋਮੀਅਲ ਵਿੱਚ ਹਰ ਟਰਮ ਦੇ ਨਾਲ ਕੋਈ ਕਾਂਸਟੈਂਟ ਹੈ ਤੇ ਵੇਰੀਏਬਲ ਹੈ, ਵੇਰੀਏਬਲ ਦੀ ਕੁਛ ਨਾ ਕੁਛ ਪਾਵਰ ਹੈ। ਜਿਹੜਾ ਕਾਂਸਟੈਂਟ ਨੰਬਰ ਇੱਥੇ ਆਪਾਂ ਨੂੰ ਕੱਲਾ ਦਿਖ ਰਿਹਾ ਹੈ, ਇਹਦੇ ਨਾਲ ਵੇਰੀਏਬਲ ਜੇ ਕੋਈ ਮੌਜੂਦ ਹੈ ਤਾਂ ਉਸ ਦੀ ਪਾਵਰ ਕੀ ਹੋਏਗੀ ਇੱਥੇ? ਸੋ ਤੁਸੀਂ ਆਪਣੀ ਛੋਟੀ ਕਲਾਸਿਸ ਵਿੱਚ ਪੜ੍ਹਿਆ ਹੋਵੇਗਾ ਕਿ ਕਿਸੇ ਵੀ ਨੰਬਰ ਦੀ ਜਿਹੜੀ ਪਾਵਰ ਜਦੋਂ ਜ਼ੀਰੋ ਹੋਵੇ ਤਾਂ ਉਹ ਵਨ ਹੋ ਜਾਂਦਾ ਹੈ, ਰਾਈਟ? ਚਾਹੇ ਟੂ ਦੀ ਪਾਵਰ ਜ਼ੀਰੋ ਹੈ, ਉਹ ਵਨ ਹੋ ਗਿਆ, ਫਾਈਵ ਦੀ ਪਾਵਰ ਜ਼ੀਰੋ ਹੈ, ਉਹ ਵਨ ਹੋ ਜਾਂਦਾ ਹੈ। ਸੋ ਨੰਬਰ ਜਿੰਨਾ ਮਰਜ਼ੀ ਵੱਡਾ ਕਿਉਂ ਨਾ ਹੋਵੇ, ਉਸ ਦੀ ਪਾਵਰ ਜੇ ਜ਼ੀਰੋ ਹੈ ਤਾਂ ਉਸ ਦਾ ਜਿਹੜਾ ਆਨਸਰ ਹੈ ਉਹ ਇੱਕ ਹੀ ਹੋਏਗਾ। ਆਪਾਂ ਇੱਦਾਂ ਦੇਖ ਸਕਦੇ ਹਾਂ ਕਿ ਸੱਤ ਦੇ ਨਾਲ ਜਿਹੜਾ ਵੇਰੀਏਬਲ ਹੈ ਉਹ ਇੱਕ ਜਾ ਰਿਹਾ ਹੈ, ਉਸ ਦੇ ਨਾਲ ਕੋਈ ਇੱਕ ਮਲਟੀਪਲਾਈ ਹੋ ਰਿਹਾ ਹੈ, ਤੇ ਇੱਕ ਕਿਵੇਂ ਮਲਟੀਪਲਾਈ ਹੋ ਸਕਦਾ ਹੈ ਜੇ ਵੇਰੀਏਬਲ ਦੀ ਪਾਵਰ ਕੀ ਹੋਵੇ? ਜ਼ੀਰੋ। ਸੋ ਇਹ ਜਿਹੜੀ ਐਗਜ਼ਾਮਪਲ ਆਪਾਂ ਦੇਖ ਰਹੇ ਹਾਂ, ਇਸ ਨੂੰ ਇਦਾਂ ਵੀ ਲਿਖਿਆ ਜਾ ਸਕਦਾ ਹੈ, three x square five x plus seven x ਦੀ ਪਾਵਰ ਜ਼ੀਰੋ। ਕਿਸੇ ਵੀ ਪੋਲੀਨੋਮੀਅਲ ਵਿੱਚ ਜੇ ਆਪਾਂ ਨੂੰ ਕੋਈ ਵੇਰੀਏਬਲ ਦਿੱਤਾ ਹੈ ਜਿਹਦੀ ਪਾਵਰ ਜਿਹੜੀ ਹੈ ਉਹ ਜ਼ੀਰੋ ਤੋਂ ਵੱਧ ਹੈ, ਜ਼ੀਰੋ ਤੋਂ ਜ਼ਿਆਦਾ ਹੈ, ਫੋਰ ਐਗਜ਼ਾਮਪਲ ਜਿਵੇਂ ਇੱਥੇ ਦੋ ਸੀ, ਜੇ ਉਸ ਦੇ ਨਾਲ ਆਪਾਂ ਨੂੰ ਕੋਈ ਕਾਂਸਟੈਂਟ ਨਜ਼ਰ ਨਹੀਂ ਆ ਰਿਹਾ, ਇਹਦਾ ਮਤਲਬ ਇਹ ਕਿ ਉਹ ਵੇਰੀਏਬਲ ਇੱਕ ਦੇ ਨਾਲ ਮਲਟੀਪਲਾਈ ਹੋ ਰਿਹਾ ਹੈ, ਇਸ ਲਈ ਉਹਦਾ ਕੋਐਫੀਸ਼ੀਐਂਟ ਜਿਹੜਾ ਹੈ ਉਹ ਇੱਕ ਹੋ ਜਾਏਗਾ। ਸਿਮਿਲਰਲੀ ਜੇ ਕਿਸੇ ਪੋਲੀਨੋਮੀਅਲ ਵਿੱਚ ਕਾਂਸਟੈਂਟ ਨੰਬਰ ਹੀ ਮੌਜੂਦ ਹੈ ਤਾਂ ਉਸ ਦਾ ਜਿਹੜਾ ਵੇਰੀਏਬਲ ਹੈ ਉਸ ਦੀ ਪਾਵਰ ਜ਼ੀਰੋ ਹੋਏਗੀ। ਇੱਥੇ ਆਪਾਂ ਇਹ ਲਿਖ ਸਕਦੇ ਹਾਂ ਕਿ coefficient of x power zero, ਜਿਵੇਂ ਇੱਥੇ ਲਿਖਿਆ ਸੀ coefficient of x power two is three, coefficient of x power one is five, ਤੇ coefficient of x power zero ਆਪਣੇ ਕੋਲ ਕਿੰਨਾ ਹੈ? ਸੱਤ। ਸੋ ਜਿਹੜਾ ਕਾਂਸਟੈਂਟ ਨੰਬਰ ਹੈ ਇਸ ਪੋਲੀਨੋਮੀਅਲ ਵਿੱਚ ਉਹ x power zero ਦਾ ਕੋਐਫੀਸ਼ੀਐਂਟ ਹੈ। ਹੁਣ ਆਪਾਂ ਆਪਣੀ ਲਾਸਟ ਐਗਜ਼ਾਮਪਲ ਕੰਸੀਡਰ ਕਰਦੇ ਹਾਂ, ਜਿਹੜੀ ਕਿ ਹੈ x cube ਪਰ ਪਲੱਸ ਜਿਹੜੀ ਹੈ x cube plus four x square plus seven x minus two। ਹੁਣ ਇਸ ਐਗਜ਼ਾਮਪਲ ਵਿੱਚ ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਕਿ x ਦੀਆਂ ਡਿਸਟਿੰਕਟ ਪਾਵਰਸ ਕਿੰਨੀਆਂ ਨੇ, ਫਿਰ ਉਸ ਤੋਂ ਬਾਅਦ ਦੇਖਾਂਗੇ ਕਿ ਉਹਨਾਂ ਦੇ ਕੋਐਫੀਸ਼ੀਐਂਟਸ ਕਿੰਨੇ ਨੇ। ਡਿਸਟਿੰਕਟ ਪਾਵਰ ਦਾ ਭਾਵ ਹੈ ਕਿ ਜਿਹੜਾ ਵੇਰੀਏਬਲ ਹੈ ਉਸ ਦੀਆਂ ਕਿੰਨੀਆਂ ਅਲੱਗ-ਅਲੱਗ ਪਾਵਰਸ ਮੌਜੂਦ ਨੇ। ਫੋਰ ਐਗਜ਼ਾਮਪਲ ਇੱਥੇ x ਜਿਹੜਾ ਵੇਰੀਏਬਲ ਹੈ ਉਸ ਦੀ ਇੱਕ ਪਾਵਰ ਕਿੰਨੀ ਮੌਜੂਦ ਹੈ, ਉਸ ਦੀ ਕਿੰਨੀ ਪਾਵਰ ਹੈ ਇੱਥੇ? ਤਿੰਨ। ਸੋ ਇੱਕ ਪਾਵਰ ਤਿੰਨ ਵਾਲੀ ਟਰਮ ਹੈ। ਜਿਹੜੀ ਸੈਕਿੰਡ ਟਰਮ ਹੈ ਉਹਦੇ ਵਿੱਚ ਜਿਹੜਾ ਆਪਣੇ ਕੋਲ ਵੇਰੀਏਬਲ ਹੈ ਉਸ ਦੀ ਪਾਵਰ ਕਿੰਨੀ ਹੈ? ਦੋ। ਜਿਹੜਾ ਥਰਡ ਟਰਮ ਹੈ ਉਹਦੇ ਵਿੱਚ ਜਿਹੜਾ ਆਪਣੇ ਕੋਲ ਵੇਰੀਏਬਲ ਹੈ ਉਸ ਦੀ ਪਾਵਰ ਕਿੰਨੀ ਹੈ? ਇੱਕ। ਲਾਸਟ ਵਿੱਚ ਹੁਣ ਹੁਣੇ ਆਪਾਂ ਸਮਝਿਆ ਸੀ ਕਿ ਜੇ ਕੋਈ ਕਾਂਸਟੈਂਟ ਹੈ ਇਹਦਾ ਮਤਲਬ ਇਹ ਕਿ ਉਹਦੇ ਨਾਲ ਜਿਹੜਾ ਵੇਰੀਏਬਲ ਮਲਟੀਪਲਾਈ ਹੋ ਰਿਹਾ ਉਸ ਦੀ ਪਾਵਰ ਕਿੰਨੀ ਹੋਏਗੀ? ਜ਼ੀਰੋ। ਸੋ ਆਪਣੇ ਕੋਲ ਇੱਕ ਡਿਸਟਿੰਕਟ ਪਾਵਰ ਕੀ ਆਪਾਂ ਕਹਿ ਸਕਦੇ ਹਾਂ ਕਿ ਜ਼ੀਰੋ ਵੀ ਹੈ। ਸੋ ਆਪਣੇ ਕੋਲ ਇੰਨੀਆਂ ਅਲੱਗ-ਅਲੱਗ ਪਾਵਰਸ ਜਿਹੜੀਆਂ ਨੇ ਇਸ ਪੋਲੀਨੋਮੀਅਲ ਵਿੱਚ ਵੇਰੀਏਬਲ ਦੀਆਂ ਮੌਜੂਦ ਨੇ ਹਰ ਟਰਮ ਵਿੱਚ। ਸਭ ਤੋਂ ਪਹਿਲਾਂ ਹੁਣ ਜਿਹੜੀ x ਦੀ ਪਾਵਰ ਤਿੰਨ ਹੈ, ਡਿਸਟਿੰਕਟ ਪਾਵਰ ਇਸ ਟਰਮ ਦੀ, ਉਹਦਾ ਕੋਐਫੀਸ਼ੀਐਂਟ ਕਿੰਨਾ ਹੈ? ਕੁਝ ਨਹੀਂ ਲਿਖਿਆ, ਇਹਦਾ ਮਤਲਬ ਇਹ ਕਿ ਇਸ ਦਾ ਕੋਐਫੀਸ਼ੀਐਂਟ ਆਪਣੇ ਕੋਲ ਆ ਗਿਆ ਇੱਕ। X ਦੀ ਪਾਵਰ ਦੋ ਜਿਹੜਾ ਵੇਰੀਏਬਲ ਹੈ, ਜਿਹੜੀ ਸੈਕਿੰਡ ਟਰਮ ਹੈ, ਉਸ ਦਾ ਕੋਐਫੀਸ਼ੀਐਂਟ ਕਿੰਨਾ ਹੈ? ਉਹਦੇ ਨਾਲ ਕਿਹੜਾ ਨੰਬਰ ਮਲਟੀਪਲਾਈ ਹੋ ਰਿਹਾ ਹੈ? ਚਾਰ। ਇਸ ਲਈ ਇਸ ਦਾ ਕੋਐਫੀਸ਼ੀਐਂਟ ਆ ਗਿਆ ਚਾਰ। X power one ਜਿਹੜਾ ਹੈ, ਜਿਹੜੀ ਆਪਣੇ ਕੋਲ ਥਰਡ ਟਰਮ ਹੈ, ਉਸ ਦੇ ਨਾਲ ਕਿਹੜਾ ਨੰਬਰ ਮਲਟੀਪਲਾਈ ਹੋ ਰਿਹਾ ਹੈ? ਸੱਤ। ਇਸ ਲਈ ਇਸ ਦਾ ਕੋਐਫੀਸ਼ੀਐਂਟ ਆ ਗਿਆ ਆਪਣੇ ਕੋਲ ਸੱਤ। ਉਸ ਨਾਲ ਸੋ ਜਿੱਥੇ x ਦੀ ਪਾਵਰ ਜ਼ੀਰੋ ਹੈ ਉਸ ਦੇ ਨਾਲ ਆਪਣੇ ਕੋਲ ਕਿਹੜਾ ਨੰਬਰ ਮਲਟੀਪਲਾਈ ਹੋ ਰਿਹਾ ਹੈ ਇੱਥੇ?
ਦੋ। ਸੋ ਇਸ ਦਾ ਕੋਫੀਸ਼ੀਐਂਟ ਆ ਗਿਆ ਦੋ। ਇੱਥੇ ਮੈਂ ਨੰਬਰ ਤਾਂ ਜ਼ਰੂਰ ਲਿਖੇ ਨੇ। ਸੋ ਹੁਣ ਨੈਕਸਟ ਚੀਜ਼ ਜਿਹੜੀ ਆਪਾਂ ਸਮਝਣੀ ਹੋਏ ਕਿ ਜਿਹੜੇ ਮੈਂ ਇੱਥੇ ਕੋਫੀਸ਼ੀਐਂਟਸ ਲਿਖੇ ਨੇ, ਮੈਂ ਇੱਥੇ ਨੰਬਰ ਤਾਂ ਜ਼ਰੂਰ ਲਿਖੇ ਨੇ, ਪਰ ਇਹਨਾਂ ਨੰਬਰਸ ਵਿੱਚ ਇਸ ਤੇ ਪੋਲੀ ਪਰ ਇਸ ਪੋਲੀਨੋਮੀਅਲ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੰਬਰਸ ਦੇ ਅੱਗੇ ਕੁਛ ਨਾ ਕੁਛ ਸਾਈਨ ਜ਼ਰੂਰ ਮੌਜੂਦ ਹੈ। ਫੋਰ ਐਗਜ਼ਾਮਪਲ, ਇੱਥੇ ਜੇ ਕੁਛ ਨਹੀਂ ਲਿਖਿਆ, ਇਹਦਾ ਮਤਲਬ ਇਹ ਕਿ ਪਲੱਸ ਹੈ। ਸੋ ਪਲੱਸ ਵਨ ਇੱਥੇ ਸਾਈਨ ਮੌਜੂਦ ਹੈ। ਸੈਕਿੰਡ ਟਰਮ ਵਿੱਚ ਚਾਰ ਦੇ ਅੱਗੇ ਕਿਹੜਾ ਸਾਈਨ ਹੈ? ਪਲੱਸ ਦਾ। ਸੱਤ ਦੇ ਅੱਗੇ ਕਿਹੜਾ ਸਾਈਨ ਹੈ? ਪਲੱਸ ਦਾ। ਇਹਦੇ ਵਿੱਚ ਦੋ ਦੇ ਅੱਗੇ ਕਿਹੜਾ ਸਾਈਨ ਹੈ? ਮਾਈਨਸ ਦਾ। ਸੋ ਕੋਫੀਸ਼ੀਐਂਟਸ ਜਿਹੜੇ ਨੇ ਟਰਮਸ ਦੇ, ਉਹ ਹਮੇਸ਼ਾ ਉਹਨਾਂ ਦੇ ਸਾਈਨਸ ਦੇ ਨਾਲ ਹੀ ਲਿਖੀ ਜਾਂਦੇ ਨੇ। ਸੋ x cube ਹੈ, ਜਿੱਥੇ ਡਿਸਟਿੰਕਟ ਪਾਵਰ ਤਿੰਨ ਹੈ ਆਪਣੇ ਕੋਲ, ਉਹਦਾ ਕੋਫੀਸ਼ੀਐਂਟ ਅਸਲ ਵਿੱਚ ਕਿੰਨਾ ਹੈ? ਪਲੱਸ ਵਨ। ਪਰ ਪਲੱਸ ਆਪਾਂ ਐਕਸਪਲੀਸਿਟਲੀ ਲਿਖਦੇ ਨਹੀਂ, ਇਸ ਲਈ ਪਲੱਸ ਵਨ ਨੂੰ ਤੁਸੀਂ ਵਨ ਵੀ ਲਿਖ ਦੋਗੇ, ਇਹ ਅੰਡਰਸਟੂਡ ਹੈ ਕਿ ਇਹ ਪਲੱਸ ਵਨ ਹੀ ਹੈ। ਸੈਕਿੰਡ ਚਾਰ ਹੈ, ਇੱਥੇ ਪਲੱਸ ਹੈ, ਇਸ ਲਈ ਆਪਾਂ ਚਾਰ ਲਿਖ ਸਕਦੇ ਹਾਂ। X ਦੀ ਪਾਵਰ ਵਨ ਜਿਹੜਾ ਹੈ, ਉਸ ਦਾ ਸਾਈਨ ਜਿਹੜਾ ਹੈ ਪਲੱਸ ਹੈ, ਇਸ ਲਈ ਆਪਾਂ ਸੱਤ ਲਿਖ ਸਕਦੇ ਹਾਂ। ਬਟ ਜਿਹੜੀ ਲਾਸਟ ਟਰਮ ਹੈ ਕਨਸਟੈਂਟ, ਜਿੱਥੇ x ਦੀ ਪਾਵਰ ਜ਼ੀਰੋ ਹੈ, ਉਸ ਦੇ ਅੱਗੇ ਆਪਣੇ ਕੋਲ ਮਾਈਨਸ ਸਾਈਨ ਹੈ, ਇਸ ਲਈ ਇੱਥੇ ਆਪਾਂ ਨੂੰ ਮਾਈਨਸ ਟੂ ਲਿਖਣਾ ਪਏਗਾ ਕਿ x ਦੀ ਪਾਵਰ ਜ਼ੀਰੋ ਜਿਹੜਾ ਵੇਰੀਏਬਲ ਹੈ, ਸੋ x ਦੀ ਪਾਵਰ ਜ਼ੀਰੋ ਵਾਲੀ ਜਿਹੜੀ ਟਰਮ ਹੈ, ਉਸ ਦਾ ਕੋਫੀਸ਼ੀਐਂਟ ਆਪਣੇ ਕੋਲ ਕੀ ਹੈ? ਮਾਈਨਸ ਟੂ। ਹੁਣ ਆਪਾਂ ਅੱਗੇ ਚੱਲਦੇ ਹਾਂ। ਆਪਾਂ ਉੱਪਰ ਇੱਥੇ ਜਿੰਨੀਆਂ ਵੀ ਐਗਜ਼ਾਮਪਲਸ ਦੇਖੀਆਂ, ਇੱਥੇ ਤੁਸੀਂ ਪਾਵਰਸ ਨੂੰ ਕੰਟੀਨਿਊਸਲੀ ਡਿਕਰੀਜ਼ ਹੁੰਦੇ ਦੇਖਿਆ। ਜਿਵੇਂ ਕਿ ਜਿਹੜੀ ਸੈਕਿੰਡ ਐਗਜ਼ਾਮਪਲ ਹੈ, ਇਹਦੇ ਵਿੱਚ ਤੁਸੀਂ ਦੇਖਿਆ ਕਿ x ਦੀ ਪਾਵਰ ਜਿਹੜੀ ਇੱਥੇ ਦੋ ਹੈ, ਇੱਥੇ ਇੱਕ ਹੈ, ਸੋ ਦੋ ਤੋਂ ਇੱਕ ਗਈ। ਇੱਥੇ ਜਿਹੜੀ ਪਾਵਰ ਹੈ ਦੋ ਹੈ, ਫਿਰ ਇੱਕ ਹੋਈ, ਇੱਥੇ ਪਾਵਰ ਕੀ ਹੋ ਗਈ? ਜ਼ੀਰੋ ਦੀ। ਇੱਥੇ ਪਾਵਰ ਕੀ ਹੋ ਗਈ x ਦੀ? ਜ਼ੀਰੋ। ਸੋ ਦੋ ਟੂ ਇੱਕ ਟੂ ਜ਼ੀਰੋ ਹੋ ਗਈ। ਇੱਥੇ ਪਾਵਰ ਜਿਹੜੀ ਹੈ ਉਹ ਤਿੰਨ ਟੂ ਦੋ ਹੋਈ, ਦੋ ਤੋਂ ਇੱਕ ਹੋਈ, ਇੱਕ ਤੋਂ ਜ਼ੀਰੋ ਹੋਈ। ਸੋ ਇੱਕ ਨੰਬਰ ਜਿਹੜਾ ਕੰਟੀਨਿਊਸਲੀ ਹਰ ਟਰਮ ਵਿੱਚ ਕੀ ਹੈ? ਡਿਕਰੀਜ਼ ਹੋ ਰਿਹਾ ਹੈ। ਤਿੰਨ ਦੋ ਇੱਕ ਜ਼ੀਰੋ ਜਾਂ ਫਿਰ ਦੋ ਇੱਕ ਜ਼ੀਰੋ ਹੋ ਰਿਹਾ ਹੈ, ਰਾਈਟ, ਜਾਂ ਦੋ ਇੱਕ ਹੋ ਰਿਹਾ ਹੈ। ਪਰ ਜ਼ਰੂਰੀ ਨਹੀਂ ਕਿ ਜਿਹੜੇ ਪੋਲੀਨੋਮੀਅਲਸ ਨੇ ਉਹਨਾਂ ਵਿੱਚ ਪਾਵਰਸ ਇਦਾਂ ਕੰਟੀਨਿਊਸਲੀ ਹੀ ਡਿਕਰੀਜ਼ ਕਰੇ। For example, x cube plus four x minus two, ਇਹ ਵੀ ਇੱਕ ਪੋਲੀਨੋਮੀਅਲ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਾਵਰ x ਦੀ ਕਿੰਨੀ ਹੈ ਫਰਸਟ ਟਰਮ ਵਿੱਚ? ਤਿੰਨ। ਇੱਥੇ ਪਾਵਰ ਕਿੰਨੀ ਹੈ? ਇੱਕ। ਇੱਥੇ ਪਾਵਰ ਕਿੰਨੀ ਹੈ? ਜੇ ਨਹੀਂ ਲਿਖਿਆ ਤਾਂ ਇਹਦਾ ਮਤਲਬ ਇਹ ਹੈ ਕਿ x ਦੀ ਪਾਵਰ ਇੱਥੇ ਜ਼ੀਰੋ ਹੋਏਗੀ, ਤਾਂ ਹੀ ਉਹ ਇੱਕ ਹੋ ਜਾਏਗਾ। ਠੀਕ ਹੈ ਜੀ। ਇੱਥੇ ਆਪਾਂ ਦੇਖ ਸਕਦੇ ਹਾਂ ਕਿ ਤਿੰਨ ਟੂ ਇੱਕ ਗਿਆ ਤੇ ਇੱਕ ਟੂ ਜ਼ੀਰੋ ਗਿਆ। ਆਪਣੇ ਕੋਲ x ਦੀ ਪਾਵਰ ਦੋ ਇਹਦੇ ਵਿੱਚ ਮਿਸਿੰਗ ਹੈ।
ਪੁੱਛਿਆ ਜਾਵੇ ਕਿ what is the coefficient of x cube, ਆਪਾਂ ਇਹ ਕਹਿ ਸਕਦੇ ਹਾਂ it is one. Coefficient of x power one ਕਿੰਨਾ ਹੈ? four। Coefficient of x power zero ਕਿੰਨਾ ਹੈ? Minus two। But ਜੇ ਮੈਂ ਤੁਹਾਡੇ ਕੋਲ ਪੁੱਛਾਂ ਕਿ coefficient of x power two ਕਿੰਨਾ ਹੈ, ਇੱਥੇ ਤੁਸੀਂ ਕੀ ਕਹੋਗੇ? ਇੱਥੇ x ਦੀ ਪਾਵਰ ਦੋ ਦੀ ਟਰਮ ਮੌਜੂਦ ਨਹੀਂ ਹੈ। ਇਹ ਕਹਿ ਸਕਦੇ ਹਾਂ ਕਿ ਜਿਹੜੇ ਟਰਮ ਮੌਜੂਦ ਨਹੀਂ ਹੈ, ਉਹਦਾ ਕੋਫੀਸ਼ੀਐਂਟ ਕੀ ਹੈ ਆਪਣੇ ਕੋਲ? ਜ਼ੀਰੋ। ਜ਼ੀਰੋ ਕਿਸੇ ਵੀ ਨੰਬਰ ਨਾਲ ਮਲਟੀਪਲਾਈ ਹੋਵੇ, ਕਿਸੇ ਵੀ ਚੀਜ਼ ਨਾਲ ਮਲਟੀਪਲਾਈ ਹੋਵੇ, ਉਹ ਆਪਾਂ ਨੂੰ ਜ਼ੀਰੋ ਹੀ ਦੇਗਾ। So coefficient of x square in this polynomial is zero. ਜਦੋਂ ਵੀ ਆਪਾਂ ਲਿਖਦੇ ਹਾਂ, ਜੇ ਕਿਸੇ ਵੀ ਟਰਮ ਦਾ ਕੋਫੀਸ਼ੀਐਂਟ ਜ਼ੀਰੋ ਹੋਵੇ ਤਾਂ ਆਪਾਂ ਨੂੰ ਫਾਈਨਲ ਪੋਲੀਨੋਮੀਅਲ ਵਿੱਚ ਉਸ ਨੂੰ ਲਿਖਣ ਦੀ ਜ਼ਰੂਰਤ ਨਹੀਂ ਹੁੰਦੀ। ਪੋਲੀਨੋਮੀਅਲ ਨੂੰ ਮੈਂ minus two x power zero plus four x plus one plus x cube ਵੀ ਲਿਖ ਸਕਦੀ ਹਾਂ, ਯਾਨੀ ਕਿ minus two plus four x plus x cube ਵੀ ਲਿਖ ਸਕਦੀ ਹਾਂ। ਇਹ ਵੀ ਸਹੀ ਹੈ। ਸੋ ਜ਼ਰੂਰੀ ਨਹੀਂ ਕਿ ਜੇ ਸੋ ਜ਼ਰੂਰੀ ਨਹੀਂ ਕਿ ਪੋਲੀਨੋਮੀਅਲ ਨੂੰ ਹਮੇਸ਼ਾ ਇਦਾਂ ਹੀ ਲਿਖਿਆ ਜਾਵੇ ਕਿ ਉਸ ਦੀ ਪਾਵਰ ਜਿਹੜੀ ਹੈ ਟਰਮਸ ਦੀ, ਉਹ ਡਿਕਰੀਜ਼ ਹੋਵੇ। ਇੱਥੇ ਪਾਵਰ ਇੱਥੇ ਜ਼ੀਰੋ ਹੈ, ਫਿਰ ਇੱਕ ਹੋ ਰਹੀ ਹੈ, ਫਿਰ ਤਿੰਨ ਹੋ ਰਹੀ ਹੈ। ਇਹ ਲਿਖਣ ਦੇ ਨਾਲ ਪੋਲੀਨੋਮੀਅਲ ਤੇ ਕੋਈ ਫਰਕ ਨਹੀਂ ਪੈਂਦਾ। ਤੁਸੀਂ ਪਾਵਰਸ ਨੂੰ ਡਿਕਰੀਜ਼ਿੰਗ ਆਰਡਰ ਵਿੱਚ ਵੀ ਟਰਮਸ ਲਿਖ ਸਕਦੇ ਹੋ, ਇਨਕਰੀਜ਼ਿੰਗ ਆਰਡਰ ਵਿੱਚ ਵੀ ਲਿਖ ਸਕਦੇ ਹੋ। ਇਨਫੈਕਟ ਮੈਂ ਇਸ ਨੂੰ ਸ਼ਫਲ ਵੀ ਕਰ ਸਕਦੀ ਹਾਂ। ਮੈਂ four x minus two plus x cube ਵੀ ਲਿਖ ਸਕਦੀ ਹਾਂ। ਇਹ ਸੇਮ ਪੋਲੀਨੋਮੀਅਲ ਹੀ ਹੈ। ਸੋ ਪੋਲੀਨੋਮੀਅਲ ਵਿੱਚ ਜਿਹੜੇ ਟਰਮਸ ਨੇ, ਉਹਨਾਂ ਨੂੰ ਤੁਸੀਂ ਜਿੱਦਾਂ ਮਰਜ਼ੀ ਅਰੇਂਜ ਕਰ ਲਓ, ਐਜ਼ ਲੌਂਗ ਐਜ਼ ਕਿ ਉਹ ਪੋਲੀਨੋਮੀਅਲ ਨੂੰ ਐਜ਼ ਲੌਂਗ ਐਜ਼ ਕਿ ਉਹ ਸੇਮ ਪੋਲੀਨੋਮੀਅਲ ਨੂੰ ਰਿਪਰੈਜ਼ੈਂਟ ਕਰਦਾ ਹੈ, ਅਰੇਂਜਮੈਂਟ ਆਫ ਟਰਮਸ ਮੈਟਰ ਨਹੀਂ ਕਰਦੀ। ਬਸ ਫਰਕ ਸਿਰਫ ਇੰਨਾ ਹੈ ਕਿ ਲਿਖਣ ਲਈ ਜਾਂ ਉਸ ਨੂੰ ਰਿਪਰੈਜ਼ੈਂਟ ਕਰਨ ਲਈ ਜਨਰਲੀ ਕੀ ਹੈ, ਕਨਵੈਨਸ਼ਨਲੀ ਉਸ ਨੂੰ ਇੱਕ ਕੰਟੀਨਿਊਸਲੀ ਡਿਕਰੀਜ਼ਿੰਗ ਪਾਵਰ ਵਿੱਚ ਲਿਖਿਆ ਜਾਂਦਾ ਹੈ। ਇਸ ਲਈ ਤੁਸੀਂ ਜ਼ਿਆਦਾਤਰ ਜਿਹੜੀਆਂ ਵੀ ਐਗਜ਼ਾਮਪਲਸ ਦੇਖੋਗੇ, ਤੁਸੀਂ ਇਹੀ ਦੇਖੋਗੇ ਕਿ ਸਭ ਤੋਂ ਪਹਿਲਾਂ ਹਾਈਐਸਟ ਟਰਮ ਵਾਲੀ, ਇਸ ਲਈ ਤੁਸੀਂ ਦੇਖੋਗੇ ਕਿ ਸਭ ਤੋਂ ਪਹਿਲਾਂ ਹਾਈਐਸਟ ਪਾਵਰ ਵਾਲੀ ਹੀ ਟਰਮ ਲਿਖੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਪਾਵਰ ਘਟਦੀ ਹੈ, ਉਦਾਂ ਉਦਾਂ ਟਰਮਸ ਉਹਦੇ ਪਿੱਛੇ ਅਰੇਂਜ ਕੀਤੀਆਂ ਜਾਂਦੀਆਂ ਨੇ। ਇਹ ਸਿਰਫ ਲਿਖਣ ਦਾ ਇੱਕ ਸਟੈਂਡਰਡ ਤਰੀਕਾ ਹੈ ਜਿਹੜਾ ਫੋਲੋ ਹੁੰਦਾ ਹੈ। ਬਸ ਇੱਕ ਵਾਈਡਲੀ ਐਕਸੈਪਟਡ ਇਹ ਮੈਥਡ ਹੈ ਜਿਹਦੇ ਨਾਲ ਰਿਪਰੈਜ਼ੈਂਟੇਸ਼ਨ ਜਿਹੜੀ ਉਸ ਦੀ ਸਾਫ਼ ਹੁੰਦੀ ਹੈ, ਕਲੀਨ ਹੁੰਦੀ ਹੈ ਐਂਡ ਈਜ਼ੀ ਟੂ ਅੰਡਰਸਟੈਂਡ ਹੁੰਦੀ ਹੈ। ਹੁਣ ਆਪਾਂ ਨੈਕਸਟ ਚੀਜ਼ ਦੇਖਦੇ ਹਾਂ। ਜਿਹੜੀ ਨੈਕਸਟ ਚੀਜ਼ ਆਪਾਂ ਸਮਝਣੀ ਹੈ, ਉਹ ਹੈ ਡਿਗਰੀ। ਆਲਰੇਡੀ ਗੱਲ ਕੀਤੀ ਹੈ ਪਿਛਲੇ ਲੈਕਚਰ ਵਿੱਚ ਤੇ ਇਸ ਲੈਕਚਰ ਵਿੱਚ ਵੀ ਆਪਾਂ ਇਸ ਬਾਰੇ ਹੁਣ ਤੱਕ ਗੱਲ ਕਰ ਚੁੱਕੇ ਹਾਂ। ਫਰਕ ਸਿਰਫ ਇੰਨਾ ਹੈ ਕਿ ਆਪਾਂ ਉਸ ਨੂੰ ਐਜ਼ ਅ ਡਿਗਰੀ ਡਿਫਾਈਨ ਨਹੀਂ ਕੀਤਾ। ਪਿਛਲੇ ਲੈਕਚਰ ਵਿੱਚ ਦੇਖਿਆ ਸੀ ਕਿ ਕੁਝ ਜਿਹੜੇ ਇਦਾਂ ਦੇ ਟਰਮਸ ਹੁੰਦੇ ਨੇ, ਜਿਵੇਂ ਟੂ ਐਕਸ, ਇਹਦੇ ਵਿੱਚ x ਦੀ ਪਾਵਰ ਕਿੰਨੀ ਹੈ? ਇੱਕ।
ਜਿਹੜੇ ਇਦਾਂ ਦੇ ਟਰਮਸ ਹੁੰਦੇ ਨੇ ਜਿਨ੍ਹਾਂ ਵਿੱਚ ਹਾਈਐਸਟ ਪਾਵਰ ਹੀ ਵੇਰੀਏਬਲ ਦੀ ਇੱਕ ਹੋਵੇ ਪੋਲੀਨੋਮੀਅਲ ਵਿੱਚ, ਇਦਾਂ ਦੇ ਪੋਲੀਨੋਮੀਅਲਸ ਨੂੰ ਆਪਾਂ ਲੀਨੀਅਰ ਪੋਲੀਨੋਮੀਅਲ ਕਹਿੰਦੇ ਹਾਂ। So linear so linear expression in one variable, linear expression in two variables ਆਪਾਂ ਇਹ ਪਿਛਲੇ ਲੈਕਚਰ ਵਿੱਚ ਸਮਝਿਆ ਸੀ। ਅੱਜ ਦੇ ਲੈਕਚਰ ਵਿੱਚ ਵੀ ਆਪਾਂ ਪਾਵਰ ਬਾਰੇ ਗੱਲ ਕੀਤੀ ਹੈ। ਜਿਵੇਂ ਥਰਡ ਐਗਜ਼ਾਮਪਲ ਸੀ, ਇਹਦੇ ਵਿੱਚ ਵੇਰੀਏਬਲ ਕੀ ਹੈ? X। ਉਸ x ਦੀ ਹਾਈਐਸਟ ਪਾਵਰ ਕਿੰਨੀ ਮੌਜੂਦ ਹੈ ਇਸ ਪੋਲੀਨੋਮੀਅਲ ਵਿੱਚ? ਦੋ। ਉਸ ਤੋਂ ਬਾਅਦ ਤਾਂ ਪਾਵਰ ਘੱਟ ਹੀ ਰਹੀ ਹੈ, ਇੱਥੇ ਇੱਕ ਹੈ, ਜ਼ੀਰੋ ਹੈ, ਪਰ ਇੱਥੇ ਪਾਵਰ ਕਿੰਨੀ ਹੈ? ਦੋ। ਸੋ ਹਾਈਐਸਟ ਪਾਵਰ ਇਸ ਪੋਲੀਨੋਮੀਅਲ ਦੀ ਇੱਥੇ ਕਿੰਨੀ ਹੈ? ਦੋ। Highest power is two. ਆਪਣੇ ਕੋਲ ਜਿਹੜੀ ਫੋਰਥ ਐਗਜ਼ਾਮਪਲ ਸੀ, ਇਹਦੇ ਵਿੱਚ ਆਪਾਂ ਦੇਖਿਆ ਕਿ ਵੇਰੀਏਬਲ ਕਿਹੜਾ ਹੈ? X। ਇਸ x ਦੀ ਹਾਈਐਸਟ ਪਾਵਰ ਕਿੰਨੀ ਹੈ ਇੱਥੇ? ਤਿੰਨ। ਜਿਹੜੀ ਹਾਈਐਸਟ ਪਾਵਰ ਹੁੰਦੀ ਹੈ ਕਿਸੇ ਵੀ ਪੋਲੀਨੋਮੀਅਲ ਵਿੱਚ, ਉਸ ਨੂੰ ਹੀ ਆਪਾਂ ਡਿਗਰੀ ਕਹਿੰਦੇ ਹਾਂ। ਸੋ ਇਸ ਡਿਗਰੀ ਦੀ ਜਿਹੜੀ ਡੈਫੀਨੇਸ਼ਨ ਹੈ, ਉਹ ਹੈ degree of a polynomial is the highest power. Power ਨੂੰ ਮੈਥਮੈਟਿਕਸ ਵਿੱਚ ਐਕਸਪੋਨੈਂਟ ਵੀ ਕਹਿੰਦੇ ਆ। So exponent of so exponent so exponent of x ਇੱਥੇ ਕਿੰਨਾ ਹੈ? ਤਿੰਨ, ਯਾਨੀ ਕਿ ਪਾਵਰ ਕਿੰਨੀ ਹੈ? ਤਿੰਨ। ਪਾਵਰ ਨੂੰ ਹੀ ਐਕਸਪੋਨੈਂਟ ਕਹਿੰਦੇ ਆ of the variable that has non-zero coefficient. Degree of a polynomial is the highest power or exponent of the variable that has non-zero coefficient. ਇਸ ਦਾ ਮਤਲਬ ਇਹ ਹੈ ਕਿ ਪੋਲੀਨੋਮੀਅਲ ਵਿੱਚ ਜਿਹੜਾ ਵੇਰੀਏਬਲ ਮੌਜੂਦ ਹੁੰਦਾ ਹੈ, ਉਸ ਵੇਰੀਏਬਲ ਦੀ ਹਾਈਐਸਟ ਪਾਵਰ ਹੈ, ਪਰ ਇੱਕ ਸ਼ਰਤ ਇਹ ਹੁੰਦੀ ਹੈ ਕਿ ਜਿਹੜਾ ਹਾਈਐਸਟ ਪਾਵਰ ਹੈ, ਉਸ ਦਾ ਕੋਫੀਸ਼ੀਐਂਟ ਜਿਹੜਾ ਹੈ ਨਾਨ ਜ਼ੀਰੋ ਹੋਣਾ ਚਾਹੀਦਾ ਹੈ। ਇੱਥੇ ਆਪਣੇ ਕੋਲ ਕੋਫੀਸ਼ੀਐਂਟ ਜਿਹੜਾ ਹੈ ਉਹ ਕਿੰਨਾ ਹੈ? ਇੱਕ। ਇੱਕ ਨਾਨ ਜ਼ੀਰੋ ਟਰਮ ਹੈ, ਇਹ ਜ਼ੀਰੋ ਨਹੀਂ ਹੈ, ਇਸ ਲਈ ਇਹਦੇ ਨਾਲ ਜਿਹੜਾ ਵੇਰੀਏਬਲ ਹੈ ਉਸ ਦੀ ਆਪਾਂ ਪਾਵਰ ਨੂੰ, ਇਸ ਦੀ ਪਾਵਰ ਜਿਹੜੀ ਤਿੰਨ ਹੈ, ਜਿਹੜੀ ਹਾਈਐਸਟ ਉਸ ਪੋਲੀਨੋਮੀਅਲ ਵਿੱਚ, ਇਸ ਨੂੰ ਡਿਗਰੀ ਕੰਸੀਡਰ ਕਰਾਂਗੇ। ਜ਼ੀਰੋ ਹੁੰਦਾ ਇਸ ਦਾ ਕੋਫੀਸ਼ੀਐਂਟ, ਮੰਨ ਲਓ ਕਿ zero into x power cube plus four x plus one minus two ਹੁੰਦਾ, ਫਿਰ ਇਸ ਦੀ ਡਿਗਰੀ ਆਪਾਂ ਤਿੰਨ ਨਹੀਂ ਲਿਖ ਸਕਦੇ ਸੀ, ਕਿਉਂਕਿ ਇਸੇ ਹੀ ਪੋਲੀਨੋਮੀਅਲ ਨੂੰ ਸੋ ਜ਼ੀਰੋ ਨਾਲ ਮਲਟੀਪਲਾਈ ਹੋ ਕੇ ਇਹ ਟਰਮ ਪੂਰੀ ਜ਼ੀਰੋ ਹੋ ਜਾਏਗੀ। ਸੋ ਇਸੇ ਪੋਲੀਨੋਮੀਅਲ ਨੂੰ ਮੈਂ four x minus two ਲਿਖ ਸਕਦੀ ਹਾਂ।
ਇਸ ਸਮੇਂ ਇਸ ਵਿੱਚ ਹਾਈਐਸਟ ਪਾਵਰ ਜਿਹੜੀ ਮੌਜੂਦ ਹੈ ਵੇਰੀਏਬਲ ਦੀ, ਉਹ ਇੱਕ ਹੈ। ਸੋ ਇਸ ਲਈ ਇਹਦੀ ਡਿਗਰੀ ਤਿੰਨ ਨਹੀਂ ਰਹਿ ਜਾਂਦੀ, ਇੱਥੇ ਇਹਦੀ ਡਿਗਰੀ ਕਿੰਨੀ ਹੋ ਜਾਂਦੀ ਹੈ? ਇੱਕ। ਸੋ ਇਸੇ ਲਈ ਨਾਨ ਜ਼ੀਰੋ ਕੋਐਫੀਸ਼ੀਐਂਟ ਦਾ ਕਨਸੈਪਟ ਇਸ ਦੀ ਡੈਫੀਨੇਸ਼ਨ ਵਿੱਚ ਇੰਟਰੋਡਿਊਸ ਕੀਤਾ ਜਾਂਦਾ ਹੈ। ਡਿਗਰੀ ਜਿਹੜੀ ਹੈ ਕਿਸੇ ਵੀ ਪੋਲੀਨੋਮੀਅਲ ਵਿੱਚ ਵੇਰੀਏਬਲ ਦੀ ਹਾਈਐਸਟ ਪਾਵਰ ਜਿਹੜੀ ਮੌਜੂਦ ਹੈ ਉਸ ਨੂੰ ਕਹਿੰਦੇ ਆ, ਬਟ ਉਹ ਜਿਹੜੀ ਹਾਈਐਸਟ ਪਾਵਰ ਹੈ ਉਸ ਦਾ ਜਿਹੜਾ ਕੋਐਫੀਸ਼ੀਐਂਟ ਹੈ ਉਹ ਨਾਨ ਜ਼ੀਰੋ ਹੋਣਾ ਚਾਹੀਦਾ ਹੈ। ਆਪਾਂ ਪਿਛਲੇ ਲੈਕਚਰ ਦੇ ਕੁਝ ਕਨਸੈਪਟਸ ਨੂੰ ਰੀਵਿਜ਼ਿਟ ਕਰਦੇ ਹਾਂ। ਮੰਨ ਲਓ ਕਿ ਮੇਰੇ ਕੋਲ ਪੋਲੀਨੋਮੀਅਲ ਹੈ three x square plus four x plus five। ਇਸ ਪੋਲੀਨੋਮੀਅਲ ਦੀ ਡਿਗਰੀ ਆਪਣੇ ਕੋਲ ਕਿੰਨੀ ਹੋ ਗਈ? ਦੋ। ਇਹਦੇ ਵਿੱਚ ਵੇਰੀਏਬਲ x ਹੈ, ਹਾਈਐਸਟ ਪਾਵਰ x ਦੀ ਇੱਥੇ ਦੋ ਹੈ, ਇਸ ਦਾ ਕੋਐਫੀਸ਼ੀਐਂਟ ਵੀ ਆਪਣੇ ਕੋਲ ਨਾਨ ਜ਼ੀਰੋ ਹੈ, ਰਾਈਟ? ਕੋਐਫੀਸ਼ੀਐਂਟ ਇੱਥੇ ਕੀ ਹੈ? three, which is non zero। So ਇਸ ਦੀ ਡਿਗਰੀ ਕਿੰਨੀ ਹੋ ਗਈ? ਦੋ। ਦੂਸਰਾ ਪੋਲੀਨੋਮੀਅਲ ਆਪਣੇ ਕੋਲ ਹੈ five x cube minus two x square plus x minus four। ਇਹਦੇ ਵਿੱਚ ਆਪਣੇ ਕੋਲ ਵੇਰੀਏਬਲ ਕਿਹੜਾ ਹੈ? X। ਉਸ ਦੀ ਹਾਈਐਸਟ ਪਾਵਰ ਕਿੰਨੀ ਹੈ? ਤਿੰਨ। ਕੀ ਇਸ ਦਾ ਕੋਐਫੀਸ਼ੀਐਂਟ ਨਾਨ ਜ਼ੀਰੋ ਹੈ? ਯੈਸ। ਇਸ ਲਈ ਇਸ ਦੀ ਹਾਈਐਸਟ ਪਾਵਰ ਜਿਹੜੀ ਹੈ ਉਹ ਡਿਗਰੀ ਹੋ ਗਈ, which is three। Third example ਆਪਣੇ ਕੋਲ ਹੈ seven x power five plus three x square minus eight। ਇਹ ਇੱਕ ਪੋਲੀਨੋਮੀਅਲ ਹੈ ਜਿਹਦੇ ਵਿੱਚ ਵੇਰੀਏਬਲ ਹੈ x, ਇਸ ਦੀ ਹਾਈਐਸਟ ਪਾਵਰ ਕਿੰਨੀ ਮੌਜੂਦ ਹੈ? ਪੰਜ। ਉਸ ਦਾ ਕੋਐਫੀਸ਼ੀਐਂਟ ਹੈ ਸੱਤ, which is non zero, zero ਨਹੀਂ ਹੈ, ਇਸ ਲਈ ਇਸ ਦੀ ਡਿਗਰੀ ਕਿੰਨੀ ਹੋ ਗਈ? ਪੰਜ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਆਪਣੇ ਕੋਲ ਦੋ ਟਰਮਸ ਜਿਹੜੀਆਂ ਨੇ ਉਹ ਮਿਸਿੰਗ ਨੇ, seven x power five plus zero into x power four plus zero into x power three plus three x square minus eight। ਇਸ ਨੂੰ ਮੈਂ ਐਵੇਂ ਹੀ ਸੋ ਇਸ ਨੂੰ ਮੈਂ ਇਦਾਂ ਵੀ ਰਿਪਰੈਜ਼ੈਂਟ ਕਰ ਸਕਦੀ ਹਾਂ ਕਿਉਂਕਿ x ਦੀ ਪਾਵਰ ਚਾਰ ਤੇ x ਦੀ ਪਾਵਰ ਤਿੰਨ ਵਾਲੀਆਂ ਟਰਮਸ ਇਹਦੇ ਵਿੱਚ ਨਹੀਂ ਨੇ। ਬਾਈ ਡਿਫਾਲਟ ਆਪਾਂ ਇਹ ਸਮਝ ਸਕਦੇ ਹਾਂ ਕਿ ਉਹਨਾਂ ਟਰਮਸ ਵਿੱਚ ਜਿਹੜਾ ਕੋਐਫੀਸ਼ੀਐਂਟ ਹੈ ਉਹ ਜ਼ੀਰੋ ਹੋ ਗਿਆ ਹੈ, ਇਸ ਲਈ ਇਸ ਨੂੰ ਲਿਖਣ ਦੀ ਜ਼ਰੂਰਤ ਨਹੀਂ ਪੈਂਦੀ। ਇਸ ਦੀ ਡਿਗਰੀ ਕਿੰਨੀ ਹੈ? ਪੰਜ। ਹੁਣ ਮੰਨ ਲਓ ਕਿ ਮੇਰੇ ਕੋਲ ਕੁਝ ਐਗਜ਼ਾਮਪਲਸ ਇਦਾਂ ਦੀਆਂ ਨੇ, x plus one by x, ਤੇ ਦੂਸਰੀ ਐਗਜ਼ਾਮਪਲ ਹੈ under root x plus three। ਹੁਣ ਤੱਕ ਆਪਾਂ ਜਿੰਨੀਆਂ ਵੀ ਐਗਜ਼ਾਮਪਲਸ ਦੇਖੀਆਂ, ਉਹਨਾਂ ਪੋਲੀਨੋਮੀਅਲਸ ਵਿੱਚ ਜਿਹੜੇ ਵੀ ਵੇਰੀਏਬਲ ਸੀ, ਉਹਨਾਂ ਦੇ ਜਿਹੜੇ ਪਾਵਰ ਸੀਗੀਆਂ ਉਹ ਹੋਲ ਨੰਬਰ ਸੀ। ਹੋਲ ਨੰਬਰ ਤੋਂ ਭਾਵ ਹੁੰਦਾ ਹੈ zero, one, two, three and so on। ਸੋ ਤੁਸੀਂ ਆਪਣੀ ਛੋਟੀ ਕਲਾਸਿਸ ਵਿੱਚ ਦੇਖਿਆ ਹੋਵੇਗਾ ਕਿ ਨੰਬਰ ਲਾਈਨ ਵਿੱਚ ਜ਼ੀਰੋ ਇੱਥੇ ਆਪਾਂ minus one, minus two, minus three ਦੇ ਨਾਲ ਰਿਪਰੈਜ਼ੈਂਟ ਕਰ ਸਕਦੇ ਹਾਂ, ਜਿਹੜਾ ਇਨਫਾਈਨਾਈਟ ਟਰਮਸ ਤੱਕ ਜਾਂਦਾ ਹੈ। ਜ਼ੀਰੋ ਤੋਂ ਰਾਈਟ ਹੈਂਡ ਸਾਈਡ ਆਪਾਂ ਪੋਜ਼ਿਟਿਵ ਚੱਲਦੇ ਹਾਂ, ਵਨ, ਟੂ, ਥ੍ਰੀ, ਇਹ ਵੀ ਇਨਫਾਈਨਾਈਟ ਟਰਮਸ ਇੱਥੇ ਹੋ ਸਕਦੀਆਂ ਨੇ। ਜਿਹੜੇ ਨੰਬਰ ਜ਼ੀਰੋ ਤੋਂ ਸ਼ੁਰੂ ਹੁੰਦੇ ਨੇ ਤੇ ਪੋਜ਼ਿਟਿਵ ਡਾਇਰੈਕਸ਼ਨ ਵਿੱਚ ਵੱਧਦੇ ਨੇ, ਉਹਨਾਂ ਜਿਹੜੇ ਇੰਟੀਜਰਸ ਨੂੰ ਆਪਾਂ ਕੀ ਕਹਿੰਦੇ ਆ? Whole number. Zero ਤੇ ਵਨ ਵਿੱਚ ਵੀ ਬੜੇ ਨੰਬਰਸ ਮੌਜੂਦ ਨੇ ਡੈਸੀਮਲ, ਵਨ ਤੋਂ ਟੂ ਦੇ ਵਿੱਚ ਬੜੇ ਡੈਸੀਮਲ ਨੰਬਰ ਮੌਜੂਦ ਨੇ, ਪਰ ਉਹਨਾਂ ਨੂੰ ਆਪਾਂ ਹੋਲ ਨੰਬਰ ਕੰਸੀਡਰ ਨਹੀਂ ਕਰਦੇ। ਠੀਕ ਹੈ ਜੀ। ਜਿਹੜੇ ਇੰਟੀਜਰਸ ਨੇ, ਜਿਵੇਂ ਵਨ, ਟੂ, ਥ੍ਰੀ ਇਨਕਲੂਡਿੰਗ ਜ਼ੀਰੋ, ਇਹਨਾਂ ਨੂੰ ਆਪਾਂ ਹੋਲ ਨੰਬਰ ਕਹਿੰਦੇ ਆ। ਹੁਣ ਤੱਕ ਜਿਹੜੀਆਂ ਵੀ ਆਪਣੇ ਕੋਲ ਪੋਲੀਨੋਮੀਅਲ ਸੀ, ਉਹਨਾਂ ਵਿੱਚ ਮੌਜੂਦ ਵੇਰੀਏਬਲ ਸੀ, ਉਹਨਾਂ ਦੀਆਂ ਪਾਵਰਸ ਆਪਣੇ ਕੋਲ ਹੋਲ ਨੰਬਰ ਹੀ ਸੀ। ਪਾਵਰ ਜ਼ੀਰੋ ਹੋ ਸਕਦੀ ਹੈ, ਵਨ ਹੋ ਸਕਦੀ ਹੈ, ਟੂ, ਥ੍ਰੀ, ਫੋਰ, ਸੋ ਔਨ। ਇਹ ਜਿਹੜੀਆਂ ਐਗਜ਼ਾਮਪਲਸ ਨੇ, ਸਭ ਤੋਂ ਪਹਿਲਾਂ ਆਪਾਂ ਇਹ ਦੇਖਦੇ ਹਾਂ ਕਿ ਇਹਨਾਂ ਵਿੱਚ ਜਿਹੜੇ ਵੇਰੀਏਬਲਸ ਨੇ, ਉਹਨਾਂ ਦੀਆਂ ਪਾਵਰਸ ਕੀ ਨੇ। ਇੱਥੇ ਵੇਰੀਏਬਲ ਕੀ ਹੈ? ਇਸ ਇਸ ਐਕਸਪ੍ਰੈਸ਼ਨ ਵਿੱਚ ਆਪਣੇ ਕੋਲ ਵੇਰੀਏਬਲ ਕੀ ਹੈ? X। ਇੱਥੇ x ਦੀ ਪਾਵਰ ਕਿੰਨੀ ਹੈ? ਵਨ। ਇਸ ਟਰਮ ਵਿੱਚ x ਦੀ ਪਾਵਰ ਕਿੰਨੀ ਹੈ? That is minus one. ਇਹ ਵੀ ਤੁਸੀਂ ਆਪਣੀ ਪਿਛਲੀ ਕਲਾਸਿਸ ਵਿੱਚ ਦੇਖਿਆ ਹੋਵੇਗਾ ਕਿ ਜਦੋਂ ਵੀ ਕਿਸੇ ਨੰਬਰ ਦਾ ਜਦੋਂ ਵੀ ਕਿਸੇ ਨੰਬਰ ਦੀ ਪਾਵਰ ਮਾਈਨਸ ਵਿੱਚ ਹੁੰਦੀ ਹੈ, ਮਾਈਨਸ ਵਨ, ਉਹ ਨੰਬਰ ਨੂੰ ਆਪਾਂ ਐਜ਼ ਅ ਰੈਸੀਪ੍ਰੋਕਲ ਰਿਪਰੈਜ਼ੈਂਟ ਕਰ ਸਕਦੇ ਹਾਂ। So two raised to the power minus one is one by two, three raised to the power minus one is one by three. Similarly, x power minus one ਆਪਣੇ ਕੋਲ one by x ਹੋ ਜਾਏਗਾ। ਠੀਕ ਹੈ ਜੀ। ਸੋ one by x ਨੂੰ ਜੇ ਮੈਂ ਪਾਵਰ ਦੀ ਫਾਰਮ ਵਿੱਚ ਲਿਖਣਾ ਹੋਵੇ, ਇੱਥੇ x ਦੀ ਪਾਵਰ minus one ਹੈ। Is minus one a whole number? Ki minus one whole number ਹੈ? No, minus one whole number ਨਹੀਂ ਹੈ। ਇੱਥੇ ਮੈਂ ਦੱਸਿਆ ਸੀ ਕਿ ਹੋਲ ਨੰਬਰ ਜਿਹੜਾ ਹੈ, ਜ਼ੀਰੋ ਤੋਂ ਸ਼ੁਰੂ ਹੁੰਦਾ ਹੈ ਤੇ ਪੋਜ਼ਿਟਿਵ ਡਾਇਰੈਕਸ਼ਨ ਵਿੱਚ ਵੱਧਦਾ ਹੈ। ਪੋਜ਼ਿਟਿਵ ਨੰਬਰਸ ਜਿਹੜੇ ਨੇ, ਪੋਜ਼ਿਟਿਵ ਇੰਟੀਜਰਸ ਨੂੰ ਹੀ ਆਪਾਂ ਹੋਲ ਨੰਬਰ ਕਹਿੰਦੇ ਹਾਂ। ਇਹ ਨੈਗੇਟਿਵ ਨੰਬਰ ਹੋ ਗਿਆ ਮਾਈਨਸ ਵਨ। ਸੈਕੰਡ ਐਗਜ਼ਾਮਪਲ ਜਿਹੜੀ ਆਪਣੇ ਕੋਲ, ਉਹਦੇ ਵਿੱਚ ਜਿਹੜੇ x ਦੀ ਅੰਡਰ ਰੂਟ ਹੈ, ਅੰਡਰ ਰੂਟ ਨੂੰ ਆਪਾਂ ਪਾਵਰ ਵਿੱਚ ਲਿਖਣਾ ਹੋਵੇ ਤਾਂ ਵਨ ਬਾਈ ਟੂ ਲਿਖ ਸਕਦੇ ਹਾਂ। ਟੂ ਦੀ ਪਾਵਰ ਹਾਫ ਹੈ ਤਾਂ ਉਸ ਨੂੰ ਆਪਾਂ ਅੰਡਰ ਰੂਟ ਕਹਿ ਦਿੰਦੇ ਹਾਂ। ਥ੍ਰੀ ਦੀ ਪਾਵਰ ਹਾਫ ਹੈ ਤਾਂ ਅੰਡਰ ਰੂਟ ਥ੍ਰੀ ਹੋ ਜਾਂਦਾ ਹੈ। ਸੋ ਅੰਡਰ ਰੂਟ ਜਿਹੜਾ ਹੈ, ਉਹ ਪਾਵਰ ਵਨ ਬਾਈ ਟੂ ਨੂੰ ਰਿਪਰੈਜ਼ੈਂਟ ਕਰਦਾ ਹੈ। ਸੋ ਇੱਥੇ x ਜਿਹੜਾ ਅੰਡਰ ਰੂਟ ਹੈ, ਇਸ ਨੂੰ ਮੈਂ x power one by two ਲਿਖ ਸਕਦੀ ਹਾਂ plus three. Now, is one by two a whole number? Ki one by two whole number ਹੈ? ਵਨ by two ਜਿਹੜਾ ਹੈ, ਉਸ ਨੂੰ ਪੁਆਇੰਟ ਫਾਈਵ ਕਹਿ ਸਕਦੇ ਹਾਂ। ਉਹ ਜ਼ੀਰੋ ਤੇ ਵਨ ਦੇ ਵਿਚਕਾਰ ਆਉਂਦਾ ਹੈ। ਜ਼ੀਰੋ ਤੇ ਵਨ ਦੇ ਵਿਚਕਾਰ ਜਿਹੜੇ ਨੰਬਰ ਮੌਜੂਦ ਨੇ ਡੈਸੀਮਲ ਪੁਆਇੰਟਸ, ਉਹਨਾਂ ਨੂੰ ਆਪਾਂ ਹੋਲ ਨੰਬਰ ਨਹੀਂ ਕਹਿੰਦੇ। ਸੋ ਕਿਉਂਕਿ ਇਹਨਾਂ ਕਿਉਂਕਿ ਇਹਨਾਂ ਐਗਜ਼ਾਮਪਲਸ ਵਿੱਚ ਜਿਹੜੇ ਵੇਰੀਏਬਲਸ ਨੇ, ਉਹਨਾਂ ਦੀ ਪਾਵਰ ਆਪਣੇ ਕੋਲ ਹੋਲ ਨੰਬਰ ਨਹੀਂ ਹੈ, ਇਸ ਲਈ ਆਪਾਂ ਇਹਨਾਂ ਨੂੰ ਪੋਲੀਨੋਮੀਅਲਸ ਕੰਸੀਡਰ ਨਹੀਂ ਕਰਦੇ। ਕਿਸੇ ਵੀ ਮੈਥਮੈਟੀਕਲ ਐਕਸਪ੍ਰੈਸ਼ਨ ਦੀ ਪੋਲੀਨੋਮੀਅਲ ਹੋਣ ਦੀ ਕੰਡੀਸ਼ਨ ਇਹ ਹੁੰਦੀ ਹੈ ਕਿ ਉਹਦੇ ਵਿੱਚ ਜਿਹੜੇ ਐਕਸਪੋਨੈਂਟਸ ਨੇ ਜਾਂ ਫਿਰ ਪਾਵਰਸ ਨੇ, ਉਹ ਹੋਲ ਨੰਬਰ ਹੋਣੀਆਂ ਚਾਹੀਦੀਆਂ ਨੇ। They should be whole numbers. ਠੀਕ ਹੈ ਜੀ। ਇਸ ਲਈ ਇਹ ਜਿਹੜੇ ਐਕਸਪ੍ਰੈਸ਼ਨਸ ਨੇ x plus one by x, under root x plus three, ਇਹ ਪੋਲੀਨੋਮੀਅਲਸ ਨਹੀਂ ਨੇ। ਇਹਨਾਂ ਨੂੰ ਆਪਾਂ ਅਲਜੈਬਰਾਇਕ ਐਕਸਪ੍ਰੈਸ਼ਨ ਕਹਿ ਸਕਦੇ ਹਾਂ ਕਿਉਂਕਿ ਇਹਨਾਂ ਵਿੱਚ ਵੇਰੀਏਬਲ ਵੀ ਮੌਜੂਦ ਹੈ, ਇੱਕ ਮੈਥਮੈਟੀਕਲ ਆਪਰੇਟਰ ਹੈ, ਠੀਕ ਹੈ ਜੀ, ਤੇ ਨੰਬਰਸ ਵੀ ਇਨਵੋਲਵ ਨੇ। ਇਹ ਅਲਜੈਬਰਿਕ ਐਕਸਪ੍ਰੈਸ਼ਨ ਨੂੰ ਆਪਾਂ ਪੋਲੀਨੋਮੀਅਲਸ ਨਹੀਂ ਕਹਿ ਸਕਦੇ। ਸੋ ਸਾਰੇ ਅਲਜੈਬਰਿਕ ਐਕਸਪ੍ਰੈਸ਼ਨ ਵੀ ਪੋਲੀਨੋਮੀਅਲ ਨਹੀਂ ਹੁੰਦੇ। ਪੋਲੀਨੋਮੀਅਲਸ ਵਿੱਚ ਵੇਰੀਏਬਲਸ ਹੁੰਦੇ ਨੇ, ਉਹਨਾਂ ਵੇਰੀਏਬਲਸ ਦੀ ਪਾਵਰ ਜਿਹੜੀ ਹੈ ਉਹ ਇੱਕ ਹੋਲ ਨੰਬਰ ਹੋਣੀ ਚਾਹੀਦੀ ਹੈ। ਵੇਰੀਏਬਲਸ ਦੇ ਨਾਲ ਜਿਹੜੇ ਨੇ ਕੋਫੀਸ਼ੀਐਂਟਸ ਹੋ ਸਕਦੇ ਨੇ, ਕਨਸਟੈਂਟ ਨੰਬਰ ਉਹਨਾਂ ਦੇ ਨਾਲ ਮਲਟੀਪਲਾਈ ਹੋ ਸਕਦੇ ਨੇ। ਸੈਕਿੰਡ ਜਿਹੜੀ ਇੰਪੋਰਟੈਂਟ ਕੰਡੀਸ਼ਨ ਹੈ ਪੋਲੀਨੋਮੀਅਲਸ ਦੀ, ਉਹ ਇਹ ਕਿ polynomials polynomials have only finite terms. Mathematics ਵਿੱਚ ਜਿਹੜੇ ਪੋਲੀਨੋਮੀਅਲਸ ਨੇ ਉਹਨਾਂ ਦੀ ਫਾਈਨਾਈਟ ਟਰਮਸ ਹੀ ਹੁੰਦੀਆਂ ਨੇ। ਫਾਈਨਾਈਟ ਮਤਲਬ ਸੀਮਿਤ, ਤੁਹਾਨੂੰ ਪਤਾ ਹੋਏਗਾ ਕਿ ਇਹਦੇ ਵਿੱਚ ਕਿੰਨੀਆਂ ਟਰਮਸ ਮੌਜੂਦ ਨੇ। ਫੋਰ ਐਗਜ਼ਾਮਪਲ, ਜੇ ਮੈਂ ਕਹਾਂ ਕਿ x x cube plus x square plus x plus one, ਕੀ ਇਹ ਪੋਲੀਨੋਮੀਅਲ ਹੈ? ਸਭ ਤੋਂ ਪਹਿਲਾਂ ਇਹਦੇ ਵਿੱਚ ਵੇਰੀਏਬਲ ਮੌਜੂਦ ਹੈ, ਆਪਰੇਟਰਸ ਮੌਜੂਦ ਨੇ, ਨੰਬਰ ਹੈ। ਜਿਹੜੇ ਵੇਰੀਏਬਲਸ ਨੇ ਉਹਨਾਂ ਦੀਆਂ ਪਾਵਰਸ ਕੀ ਨੇ? ਤਿੰਨ, ਦੋ, ਇੱਕ, ਜ਼ੀਰੋ, ਜਿਹੜੇ ਕਿ ਹੋਲ ਨੰਬਰ ਨੇ, ਇਸ ਲਈ ਇਹਨੂੰ ਆਪਾਂ ਪੋਲੀਨੋਮੀਅਲ ਕਹਿ ਸਕਦੇ ਹਾਂ। ਜਿਹੜੀ ਹੁਣੇ ਆਪਾਂ ਕੰਡੀਸ਼ਨ ਦੇਖੀ ਸੀ ਉਹ ਇਹ ਕਿ ਕੀ ਇਹਦੇ ਵਿੱਚ ਫਾਈਨਾਈਟ ਟਰਮਸ ਮੌਜੂਦ ਨੇ। ਫਾਈਨਾਈਟ ਮਤਲਬ ਕਿ ਤੁਸੀਂ ਕੈਲਕੂਲੇਟ ਜਾਂ ਕਾਊਂਟ ਕਰ ਸਕਦੇ ਹੋ ਐਗਜ਼ੈਕਟ ਕਿੰਨੀਆਂ ਟਰਮਸ ਨੇ। ਇਹਦੇ ਵਿੱਚ ਆਪਣੇ ਕੋਲ ਫੋਰ ਟਰਮਸ ਨੇ, so it has finite number of terms, ਇਸ ਲਈ ਇਹਨੂੰ ਆਪਾਂ ਪੋਲੀਨੋਮੀਅਲ ਰੈਫਰ ਕਰ ਸਕਦੇ ਹਾਂ। ਫਾਈਨਾਈਟ ਟਰਮਸ ਜਿੰਨੀਆਂ ਮਰਜ਼ੀ ਹੋ ਸਕਦੀਆਂ ਨੇ। ਲੈਟਸ ਸੇ ਕਿ ਮੇਰੇ ਕੋਲ ਕੋਈ ਪੋਲੀਨੋਮੀਅਲ ਹੈ ਜਿਹਦੇ ਵਿੱਚ ਇੱਕ ਸੌ ਪੰਜਾਹ ਟਰਮਸ ਨੇ। ਸੋ x ਦੀ ਪਾਵਰ ਕੀ ਹੋ ਗਈ? ਇੱਕ ਸੌ ਉਣਤਾਲੀ plus x power ਇੱਕ ਸੌ ਅਠਤਾਲੀ, ਇਦਾਂ ਹੀ ਪਾਵਰ ਘਟ ਰਹੀ ਹੈ। ਇੱਥੇ x power one ਆ ਜਾਏਗਾ, ਲਾਸਟ ਟਰਮ ਆਪਣੇ ਕੋਲ ਇੱਕ ਹੈ ਸਪੋਜ਼ ਕਾਂਸਟੈਂਟ, ਜਿੱਥੇ x power zero ਹੈ। ਸੋ ਪਾਵਰ ਇੱਕ ਇੱਕ ਘਟ ਗਈ। ਇੱਕ ਸੌ ਉਣਤਾਲੀ ਤੋਂ ਲੈ ਕੇ ਜ਼ੀਰੋ ਤੱਕ ਇਹ ਟੋਟਲ ਇੱਕ ਸੌ ਪੰਜਾਹ ਟਰਮਸ ਨੇ। Still finite number of terms. ਮੈਨੂੰ ਪਤਾ ਹੈ ਕਿ ਇਸ ਪੋਲੀਨੋਮੀਅਲ ਵਿੱਚ ਫਾਈਨਾਈਟ ਨੰਬਰ ਆਫ ਟਰਮਸ ਨੇ। ਜਦੋਂ ਵੀ ਕਿਤੇ ਇਨਫਾਈਨਾਈਟ ਟਰਮਸ ਹੋਣ, for example one plus x plus x square plus x cube plus x power four ਠੀਕ ਹੈ ਜੀ, ਮੈਂ ਇੱਕ ਤੋਂ ਸ਼ੁਰੂ ਕੀਤਾ, x ਉਸ ਦੀ ਪਾਵਰ ਵੱਧਦੀ ਜਾ ਰਹੀ ਹੈ, ਇਹ ਸੀਰੀਜ਼ ਕੰਟੀਨਿਊ ਹੋ ਰਹੀ ਹੈ। ਇਸ ਦਾ ਇਸ ਇਸ ਦਾ ਮੈਂ ਕੋਈ ਵੀ ਲਾਸਟ ਟਰਮ ਡਿਫਾਈਨ ਨਹੀਂ ਕਰ ਰਹੀ। ਸੋ ਇਹ ਇਨਫਾਨਾਈਟ ਸੀਰੀਜ਼ ਹੈ। ਇਨਫਾਨਾਈਟ ਮਤਲਬ ਇਹਦੇ ਵਿੱਚ ਇਨਫਾਨਾਈਟ ਨੰਬਰ ਆਫ ਟਰਮਸ ਨੇ, ਇਹਦਾ ਕੋਈ ਐਂਡ ਨਹੀਂ ਹੈ, ਇਨਫਿਨਿਟੀ ਤੱਕ ਇਹ ਜਾਂਦੀ ਹੈ। ਇਸ ਦੀ ਹਾਈਐਸਟ ਪਾਵਰ ਡਿਫਾਈਨ ਹੀ ਨਹੀਂ ਹੈ। ਪਾਵਰ ਤੁਸੀਂ ਦੇਖ ਸਕਦੇ ਹੋ ਕਿ ਵੱਧ ਰਹੀ ਹੈ, ਇੱਕ, ਦੋ, ਤਿੰਨ, ਚਾਰ, ਪੰਜ ਤੇ ਇਨਫਿਨਿਟੀ ਤੱਕ ਇਸ ਦੀ ਪਾਵਰ ਜਾਏਗੀ। ਇਸ ਵਿੱਚ ਇਨਫਾਨਾਈਟ ਨੰਬਰ ਆਫ ਟਰਮਸ ਨੇ, ਇਸ ਲਈ ਜਿਹੜਾ ਵੇਰੀਏਬਲ ਹੈ ਉਸ ਦੀ ਹਾਈਐਸਟ ਪਾਵਰ ਹੀ ਡਿਫਾਈਨ ਨਹੀਂ ਹੈ। ਇਦਾਂ ਦੀ ਜਿਹੜੀ ਐਕਸਪ੍ਰੈਸ਼ਨਸ ਨੇ ਮੈਥਮੈਟਿਕਸ ਵਿੱਚ, ਉਹਨਾਂ ਨੂੰ ਆਪਾਂ ਸੀਰੀਜ਼ ਕਹਿੰਦੇ ਆ। ਇਹ ਦੇਖਣ ਨੂੰ ਜ਼ਰੂਰ ਲੱਗਦਾ ਹੋਵੇਗਾ ਤੁਹਾਨੂੰ ਕਿ ਇਹ ਪੋਲੀਨੋਮੀਅਲ ਹੈ, ਬਟ ਇਸ ਨੂੰ ਆਪਾਂ ਮੈਥਮੈਟਿਕਸ ਵਿੱਚ ਸੀਰੀਜ਼ ਕਹਿ ਕੇ ਰੈਫਰ ਕਰਦੇ ਹਾਂ। ਇਹ ਇਹਨਾਂ ਨੂੰ ਆਪਾਂ ਪੋਲੀਨੋਮੀਅਲ ਦੀ ਕੈਟੇਗਰੀ ਵਿੱਚ ਨਹੀਂ ਪਾਉਂਦੇ, ਕਿਉਂਕਿ ਇਸ ਵਿੱਚ ਫਾਈਨਾਈਟ ਨੰਬਰ ਆਫ ਟਰਮਸ ਨਹੀਂ ਨੇ। So finite number of terms ਦਾ ਮਤਲਬ ਇਹ ਹੈ ਕਿ ਟਰਮਸ ਜਿੰਨੀਆਂ ਮਰਜ਼ੀ ਹੋ ਸਕਦੀਆਂ ਨੇ, ਉਹਦੇ ਵਿੱਚ ਹਜ਼ਾਰ ਟਰਮਸ ਹੋ ਸਕਦੀਆਂ ਨੇ, ਦੋ ਹਜ਼ਾਰ ਟਰਮਸ ਹੋ ਸਕਦੀਆਂ ਨੇ, ਨੰਬਰ ਜਿੰਨਾ ਮਰਜ਼ੀ ਵੱਡਾ ਹੋ ਸਕਦਾ ਹੈ, ਪਰ ਤੁਹਾਨੂੰ ਪਤਾ ਹੋਏਗਾ ਹਮੇਸ਼ਾ ਕਿ ਇੰਨੀਆਂ ਹੀ ਟਰਮਸ ਉਹਦੇ ਵਿੱਚ ਮੌਜੂਦ ਨੇ, ਤੁਸੀਂ ਉਹਨਾਂ ਨੂੰ ਕਾਊਂਟ ਕਰ ਸਕਦੇ ਹੋ। ਸੀਰੀਜ਼ ਵਿੱਚ ਇਨਫਾਨਾਈਟ ਨੰਬਰ ਆਫ ਟਰਮਸ ਨੇ, ਇਹਦੇ ਵਿੱਚ ਤੁਸੀਂ ਨਹੀਂ ਦੱਸ ਸਕਦੇ ਕਿ ਐਗਜ਼ੈਕਟਲੀ ਕਿੰਨੀਆਂ ਟਰਮਸ ਮੌਜੂਦ ਨੇ, ਇਹ ਇਨਫਿਨਿਟੀ ਤੱਕ ਕੰਟੀਨਿਊਸਲੀ ਚੱਲਦੀ ਜਾ ਰਹੀ ਹੈ। ਇਦਾਂ ਦਾ ਜਿਹੜਾ ਐਕਸਪ੍ਰੈਸ਼ਨ ਹੈ ਮੈਥਮੈਟਿਕਸ ਵਿੱਚ, ਉਹਨੂੰ ਆਪਾਂ ਸੀਰੀਜ਼ ਕਹਿ ਕੇ ਰੈਫਰ ਕਰਦੇ ਹਾਂ। ਠੀਕ ਹੈ ਜੀ, ਇਹ ਇੱਕ ਸਟਲ ਜਿਹਾ ਡਿਫਰੈਂਸ ਹੈ between polynomial and series. Lecture ਇੱਥੇ ਹੀ ਕਨਕਲੂਡ ਕਰਦੇ ਹਾਂ। Thank you.